ਕਿਸਮ ਦੇ ਬੰਦੇ ਜਿਹੜੇ ਨੇ, ਇਹ ਤੁਸੀਂ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਜਿਨ੍ਹਾਂ ਨੂੰ ਕੋਈ ਪਿੰਡ ਦਾ ਮੈਂਬਰ ਬਣਾ ਕੇ ਰਾਜ਼ੀ ਨਹੀਂ। ਉਹ ਇਸ ਟਾਈਮ ਸਰਕਾਰਾਂ ਰਨ ਕਰਦੇ। ਮੈਨੂੰ ਪਹਿਲੇ ਹੀ, ਮੈਨੂੰ ਅਫਸੋਸ ਦੀ ਗੱਲ ਹੈ।
ਥੋੜਾ ਡਾਊਨ ਕਰੋ ਸ਼ੀਸ਼ੇ। ਜੀ, ਜੀ, ਬਿਲਕੁਲ।
ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ, ਇਹ ਤੇ ਬੇਗਾਨਿਆਂ ਦੀ ਮਦਦ ਕਰਨ ਵਾਲੇ ਲੋਕ, ਪੰਜਾਬੀ ਤੇ ਵਰਲਡ ਓਵਰ ਬੇਗਾਨਿਆਂ ਦੀ ਮਦਦ ਕਰਨ ਵਾਲੇ। ਇੱਥੇ ਤੁਸੀਂ ਆਪਣੇ, ਉਹ ਵੀ ਕਿਸਾਨ ਤੇ ਖੇਤ ਮਜ਼ਦੂਰ ਆਪਣੇ ਹੱਕਾਂ ਵਾਸਤੇ ਲੜਾਈ ਲੜਦੇ ਹੋਏ ਆਪਣੀਆਂ ਟਰਾਲੀਆਂ ਲੈ ਕੇ ਗਏ, ਆਪਣੇ ਮੰਜੇ ਲੈ ਕੇ ਗਏ, ਆਪਣੇ ਉੱਥੇ ਬਿਸਤਰੇ ਲੈ ਕੇ ਗਏ, ਆਪਣੇ ਵਾਸਤੇ ਜੋ ਪ੍ਰੋਵੀਜ਼ਨ ਪੱਖਿਆਂ ਦਾ, ਦੂਸਰਾ ਚੌਥਾ ਕੱਪੜਿਆਂ ਦਾ ਲੈ ਕੇ ਗਏ। ਅਸੀਂ ਸੇਫ ਕਸਟਡੀ ਤੇ ਕੀ ਦੇਣੀ, ਅਸੀਂ ਉਹ ਸਮਾਨ ਹੀ ਲੁੱਟ ਲਿਆ ਜੀ। ਐਂਡ ਇਹਦੇ ਵਿੱਚ ਬਹੁਤੇ ਲੋਕ ਤੇ ਇਹਨਾਂ ਦੀ ਪਾਰਟੀ ਜਿਹੜੀ ਇਸ ਟਾਈਮ ਰੂਲਿੰਗ ਪਾਰਟੀ, ਇਹਨਾਂ ਦੇ ਲੋਕ ਨੇ। ਤੁਸੀਂ ਵੇਖੋ, ਜਿਹੜੇ ਅਸਲ ਕਲਪ੍ਰਿਟਸ ਨੇ, ਜਿਹੜੇ ਅਸਲ ਦੋਸ਼ੀ ਨੇ, ਉਹਨਾਂ ਨੂੰ ਪੁੱਛ ਹੀ ਕੋਈ ਨਹੀਂ ਰਿਹਾ, ਐਵੇਂ ਫਰਜ਼ੀ ਲੋਕਾਂ ਦੇ ਨਾਂ ਪਾਈ ਜਾਂਦੇ। ਪਤਾ ਸਾਰਿਆਂ ਨੂੰ ਹੀ ਹੈ। ਸਾਰਾ ਇਹ ਹਲਕਾ ਜਿਹੜਾ ਹੈ, ਜਿਸ ਹਲਕੇ ਦੇ ਵਿੱਚੋਂ ਇਹ ਹੋਇਆ, ਘਨੌਰ ਹੈ, ਸਨੌਰ ਹੈ, ਪਟਿਆਲਾ ਹੈ, ਹਰ ਪਿੰਡ ਵਾਲਿਆਂ ਨੂੰ ਪਤਾ ਹੈ ਕਿ ਕਿਹੜੇ ਬੰਦਿਆਂ ਨੇ ਸਾਡੀਆਂ ਟਰਾਲੀਆਂ ਤੇ ਸਾਡਾ ਸਮਾਨ ਕੱਢਿਆ। ਬਟ ਉਹ ਕਹਿੰਦੇ ਅਸੀਂ ਮਜਬੂਰ ਹਾਂ ਜੀ, ਸਾਡੀ ਕੋਈ ਸੁਣਵਾਈ ਹੈ। ਪੁਲਿਸ ਨੇ ਨਾਲ ਰਲ ਕੇ ਕੰਮ ਕੀਤਾ। ਸਾਰਿਆਂ ਨੂੰ ਅਫਸੋਸ ਦੀ ਗੱਲ ਹੈ, ਪੰਜਾਬ ਪੁਲਿਸ ਦੀ ਬੜੀ ਇੱਕ ਚੰਗੀ ਰੈਪੂਟੇਸ਼ਨ ਕਿਸੇ ਟਾਈਮ ਸੀ। ਆਹ ਜਿਹੜਾ ਹੁਣ ਕੰਮ ਕਰ ਲਏ ਤੇ ਐਂ ਜਾਪਦਾ ਜਿਸ ਤਰ੍ਹਾਂ ਮਲੀਸ਼ੀਆ, ਪ੍ਰਾਈਵੇਟ ਮਲੀਸ਼ੀਆ ਹੁੰਦਾ, ਜਿਸ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਕੰਮ ਕਰਦਾ। ਇਹਦੇ ਵਿੱਚ ਫਿਰ ਕੀ ਆਦਮੀਆਂ ਦੀ ਅਸੀਂ ਜ਼ਿੰਦਗੀ ਸੁਰੱਖਿਅਤ ਕਰ ਸਕਦੇ ਹਾਂ? ਮੇਰਾ ਖਿਆਲ ਬੜਾ ਅਨਫੋਰਚੂਨੇਟ ਹੈ। ਪੰਜਾਬ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਮੈਂ ਇਹੀ ਗੱਲ ਕਹਾਂਗਾ ਕਿ ਤੁਸੀਂ ਤਗੜੇ ਹੋ ਕੇ ਪਹਿਲੇ ਪੰਜਾਬ ਪੁਲਿਸ ਦੀ ਇਮੇਜ ਸੁਧਾਰੋ। ਡਰੱਗਸ ਦੇ ਵਿੱਚ ਵੀ, ਲਾਅ ਐਂਡ ਆਰਡਰ ਦੇ ਵਿੱਚ ਵੀ, ਜਿਹੜੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੋ ਰਹੀ ਹੈ, ਉਹਦੇ ਵਿੱਚ ਬੇਸਿਕਲੀ ਤੇ ਪੁਲਿਸ ਜੇ ਚਾਹੁੰਦੀ ਹੋਏ, ਇਮਾਨਦਾਰ ਹੋਏ, ਜੇ ਪੰਜਾਬ ਦੀ ਬਿਹਤਰੀ ਚਾਹੁੰਦੀ ਹੋਏ ਤੇ ਇਹ ਹਾਲਾਤ ਪੰਜਾਬ ਪੁਲਿਸ ਹਫ਼ਤੇ ਸੁਧਾਰ ਸਕਦੀ, ਜੇ ਸੁਧਾਰਨਾ ਚਾਹਣ। ਬਟ ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਦੀ ਲੀਡਰਸ਼ਿਪ ਥੱਲੇ ਲੋਕਾਂ ਨੂੰ ਫੇਥ ਹੀ ਹੈ ਨਾ, ਉਹਦੇ ਕੋਲ ਵਕਤ ਹੈ, ਨਾ ਪੁਲਿਸ ਨੂੰ ਪਤਾ, ਸਾਨੂੰ ਪੁੱਛਣ ਵਾਲਾ ਹੀ ਕੋਈ ਨਹੀਂ। ਇਸੇ ਗੱਲ
27 ਦੇ ਵਿੱਚ ਕੋਈ ਜੇਲ੍ਹਾਂ ਨਵੀਆਂ ਬਣਨਗੀਆਂ? 27 ਦੇ ਵਿੱਚ ਸਰਕਾਰ ਬਣੂਗੀ ਜਦੋਂ ਕੋਈ?
ਪਹਿਲੇ 27 ਤੇ ਆ ਲੈ, 27 ਤੇ ਆ ਲੈ, ਪਹਿਲੇ ਪੰਜਾਬ ਨੂੰ ਤਾਂ ਆਜ਼ਾਦ ਕਰਾ ਲਈਏ ਨਾ।
ਓਕੇ।
ਜਦੋਂ ਪੰਜਾਬ ਆਜ਼ਾਦ ਹੋਏਗਾ, ਸਾਨੂੰ ਜੇਲ੍ਹਾਂ ਨਵੀਆਂ ਬਣਾਉਣ ਦੀ ਲੋੜ ਹੀ ਨਾ ਪਏ। ਜੀ। ਅਸੀਂ ਚਾਹੁੰਦੇ ਕਿ ਪੰਜਾਬ ਜਿਸ ਕਿਸਮ ਦੀ ਧਰਤੀ ਹੈ, ਉੱਥੇ ਕੋਈ ਜੇਲ੍ਹ 'ਚ ਹੋਣਾ ਹੀ ਨਹੀਂ ਚਾਹੀਦਾ। ਨਵੀਆਂ ਜੇਲ੍ਹਾਂ ਦੀ ਤੇ ਗੱਲ ਹੀ ਵੱਖਰੀ ਹੈ, ਜੇਲ੍ਹ 'ਚ ਹੀ ਨਹੀਂ ਕੋਈ ਹੋਣਾ ਚਾਹੀਦਾ। ਅਨਫੋਰਚੂਨੇਟ, ਪਹਿਲੇ ਇਹਨਾਂ ਨੂੰ ਪੰਜਾਬ ਨੂੰ ਰਾਹਤ ਦਵਾਈਏ। ਹੱਥ ਜੋੜ ਕੇ ਪੰਜਾਬੀਆਂ ਨੂੰ ਮੇਰੀ ਅਪੀਲ ਹੈ ਕਿ ਆਓ ਇਕੱਠੇ ਹੋਵੋ, ਇਹਨਾਂ ਨੂੰ ਇੱਥੋਂ ਕੱਢੀਏ। ਬਹੁਤ ਵੱਡਾ ਪੋਲੀਟੀਕਲ ਬਲੰਡਰ ਤੁਹਾਡੇ ਕੋਲ ਹੋ ਗਿਆ ਜੀ। ਇਸ ਕਿਸਮ ਦੇ ਬੰਦੇ ਜਿਹੜੇ ਨੇ, ਇਹ ਤੁਸੀਂ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਜਿਨ੍ਹਾਂ ਨੂੰ ਕੋਈ ਪਿੰਡ ਦਾ ਮੈਂਬਰ ਬਣਾ ਕੇ ਰਾਜ਼ੀ ਨਹੀਂ। ਉਹ ਇਸ ਟਾਈਮ ਸਰਕਾਰਾਂ ਰਨ ਕਰਦੇ।